ਇੱਕ ਕਰੋੜ ਰੁਪਏ ਤੋਂ ਵੱਧ ਦੀ ਲੁੱਟ ਮਾਮਲੇ ਦੇ ਵਿੱਚ ਪਹਿਲਾਂ ਹੀ ਇੱਕ SHO ਨੇ ਸਰੈਂਡਰ ਕਰ ਦਿੱਤਾ ਸੀ। ਚੌਵੀ ਨਵੰਬਰ ਨੂੰ ਅਦਾਲਤ 'ਚ ਸਰੈਂਡਰ ਕਰ ਦਿੱਤਾ ਗਿਆ, ਪਰ ਜਿਹੜੇ ਪੇਸ਼ ਨਹੀਂ ਹੋਏ, ਜਿਨ੍ਹਾਂ ਦੇ ਘਰਾਂ ਦੇ ਬਾਹਰ ਨੋਟਿਸ ਤੱਕ ਪੁਲਿਸ ਵੱਲੋਂ ਚਿਪਕਾਏ ਗਏ, ਪਰ ਉਹਨਾਂ ਨੇ ਜਵਾਬ ਨਹੀਂ ਦਿੱਤਾ ਤੇ ਅਦਾਲਤ ਨੇ ਉਹਨਾਂ ਨੂੰ ਭਗੌੜਾ ਕਰਾਰ ਦੇ ਦਿੱਤਾ ਹੈ। ਤਿੰਨ ਮੁਲਜ਼ਮਾਂ ਨੂੰ ਇਸ ਕੇਸ ਦੇ ਵਿੱਚ ਭਗੌੜਾ ਕਰਾਰ ਦਿੱਤਾ ਗਿਆ ਹੈ ਔਰ ਨਾਲ ਹੀ ਅਗਲੀ ਕਾਰਵਾਈ ਆਰੰਭ ਦਿੱਤੀ ਗਈ ਹੈ, ਸ਼ੁਰੂਆਤ ਕਰ ਦਿੱਤੀ ਗਈ ਹੈ, ਨਿਰਦੇਸ਼ ਦੇ ਦਿੱਤੇ ਗਏ ਨੇ। ਉਹਨਾਂ ਦੀ ਜਾਇਦਾਦ ਵੀ ਜਿਹੜੀ ਜ਼ਬਤ ਹੋਵੇਗੀ, ਇਹ ਵੀ ਤੈਅ ਹੋ ਚੁੱਕਾ ਹੈ। ਚੰਡੀਗੜ੍ਹ ਦੇ ਵਿੱਚ ਇੱਕ ਕਰੋੜ ਰੁਪਏ ਦੀ ਲੁੱਟ ਦੇ ਨਾਲ ਮਾਮਲਾ ਜੁੜਿਆ ਹੋਇਆ ਸੀ, ਕਾਫੀ ਲੰਮੇ ਸਮੇਂ ਤੋਂ ਲਮਕਦਾ ਆ ਰਿਹਾ, ਚੱਲਦਾ ਆ ਰਿਹਾ ਹੈ। ਚਾਰ ਮਹੀਨਿਆਂ ਤੋਂ ਫਰਾਰ ਚੱਲ ਰਹੇ ਨੇ ਜਿਹੜੇ ਮੁਲਜ਼ਮ, ਉਹਨਾਂ ਨੂੰ ਭਗੌੜੇ ਕਰਾਰ ਦੇ ਦਿੱਤਾ ਗਿਆ, ਘੋਸ਼ਿਤ ਕਰ ਦਿੱਤਾ ਗਿਆ। ਪ੍ਰਾਪਰਟੀ ਵੀ ਅਟੈਚ ਹੋਵੇਗੀ। ਇਸ ਤੋਂ ਪਹਿਲਾਂ ਜਿਹੜੇ ਸਸਪੈਂਡ ਕੀਤੇ ਗਏ SHO naveen phogat ਨੇ ਸਰੈਂਡਰ ਕਰ ਦਿੱਤਾ ਸੀ। ਇਸ ਮਸਲੇ ਦੇ ਵਿੱਚ ਚਾਰ ਮਹੀਨੇ ਪਹਿਲਾਂ ਇੱਕ ਦਸ਼ਮਲਵ ਇੱਕ ਕਰੋੜ ਰੁਪਏ ਦੀ ਲੁੱਟ ਦੇ ਮਾਮਲੇ 'ਚ ਅਦਾਲਤ ਨੇ ਤਿੰਨ ਮੁਲਜ਼ਮਾਂ ਨੂੰ, ਜਿਸ ਦੇ ਵਿੱਚ ਪ੍ਰਵੀਨ ਸ਼ਾਹ, ਲੱਕੀ ਤੇ ਪਵਨ, ਇਸ ਨੂੰ ਭਗੌੜਾ ਕਰਾਰ ਦਿੱਤਾ ਹੈ। ਚੰਡੀਗੜ੍ਹ ਪੁਲਿਸ ਦੇ ਜਿਹੜੇ ਬਰਖਾਸਤ ਕੀਤੇ ਗਏ sub inspector S H O Naveen Phogat ਨੇ ਚੌਵੀ ਨਵੰਬਰ ਨੂੰ ਅਦਾਲਤ ਦੇ ਸਾਹਮਣੇ ਪੇਸ਼ ਹੋ ਗਿਆ ਸੀ, ਸਰੈਂਡਰ ਕਰ ਦਿੱਤਾ ਸੀ। ਇਸ ਮਾਮਲੇ ਦੇ ਵਿੱਚ ਹੁਣ ਅਗਲੀ ਕਾਰਵਾਈ ਇਹ ਸ਼ੁਰੂ ਹੋਵੇਗੀ ਕਿ ਉਹਨਾਂ ਦੀ ਪ੍ਰਾਪਰਟੀ ਅਟੈਚ ਕੀਤੀ ਜਾਵੇ। ਚੰਡੀਗੜ੍ਹ ਪੁਲਿਸ ਦੇ ਫਰਾਰ ਸਬ ਇੰਸਪੈਕਟਰ ਫੋਗਾਟ ਨੇ ਤਾਂ ਸਰੈਂਡਰ ਕਰ ਦਿੱਤਾ ਸੀ, ਪਰ ਹੁਣ ਜਿਹੜੇ ਮੁਲਜ਼ਮਾਂ ਨੂੰ ਘੋਸ਼ਿਤ ਭਗੌੜਾ ਕਰਾਰ ਦਿੱਤਾ ਗਿਆ, ਜਿਨ੍ਹਾਂ ਦੇ ਤਿੰਨਾਂ ਦੇ ਨਾਮ ਤੁਹਾਡੇ ਨਾਲ ਸਾਂਝੇ ਕੀਤੇ ਨੇ, ਉਹਨਾਂ ਦੀ ਪ੍ਰਾਪਰਟੀ ਵੀ ਜ਼ਬਤ ਹੋਣ ਦੀ ਪ੍ਰਕਿਰਿਆ ਪੁਲਿਸ ਨੇ ਆਰੰਭ ਦੇਣੀ ਹੈ। ਪਿਛਲੇ ਚਾਰ ਮਹੀਨਿਆਂ ਤੋਂ ਫਰਾਰ ਚੱਲ ਰਹੇ ਸੀ, ਜਿਸ ਦੇ ਕਰਕੇ ਪੁਲਿਸ ਲਗਾਤਾਰ ਉਹਨਾਂ ਨੂੰ ਲੱਭ ਰਹੀ ਸੀ, ਤਲਾਸ਼ ਜਾਰੀ ਸੀ, ਪਰ ਉਹ ਅਦਾਲਤ ਦੇ ਵਿੱਚ ਕਈ ਵਾਰ ਜ਼ਮਾਨਤ ਦੇ ਲਈ ਜਿਹੜੀ ਉਹਨਾਂ ਵੱਲੋਂ ਅਰਜ਼ੀਆਂ ਲਗਾਈਆਂ ਗਈਆਂ, ਪਰ ਕੋਈ ਰਾਹਤ ਨਾ ਮਿਲਣ ਦੇ ਕਾਰਨ ਉਹ ਖੁਦ ਵੀ ਕੋਰਟ ਦੇ ਵਿੱਚ ਸਰੈਂਡਰ ਨਹੀਂ ਸੀ ਕਰ ਰਹੇ, ਪਰ SHO ਨੇ ਸਰੈਂਡਰ ਕਰ ਦਿੱਤਾ ਸੀ। ਨਵੀਨ ਫੋਗਾਟ ਨੇ ਬਠਿੰਡਾ ਦੇ ਇੱਕ ਵਪਾਰੀ ਤੋਂ ਆਪਣੇ ਸਾਥੀ ਪੁਲਿਸ ਕਰਮਚਾਰੀਆਂ ਦੇ ਨਾਲ ਮਿਲ ਕੇ ਇੱਕ ਕਰੋੜ ਰੁਪਏ ਲੁੱਟਣ ਤੇ ਉਹਨਾਂ ਦਾ ਨੂੰ ਅਗਵਾ ਕਰਨ ਦਾ ਜਿਹੜਾ ਦੋਸ਼ ਉਹਨਾਂ ਤੇ ਲੱਗਿਆ ਸੀ। ਵਾਰਦਾਤ ਦੇ ਸਮੇਂ ਉਹ ਚੰਡੀਗੜ੍ਹ ਦੇ ਸੈਕਟਰ ਉਨਤਾਲੀ ਦੇ ਵਿੱਚ ਬਤੌਰ ਐਡੀਸ਼ਨਲ SHO ਦੇ ਤੌਰ ਦੇ ਉੱਤੇ ਕੰਮ ਕਰ ਰਹੇ ਸਨ, ਸੇਵਾ ਦੇ ਰਹੇ ਸਨ। ਇਸ ਕੇਸ ਨਾਲ ਜੁੜੇ ਜਿਸ ਨੇ ਸ਼ਿਕਾਇਤ ਕੀਤੀ, ਸ਼ਿਕਾਇਤਕਰਤਾ, ਜਿਸ ਕਰਕੇ SSP chandigarh ਨੇ ਵੀ ਭਰੋਸਾ ਦਿਵਾਇਆ ਸੀ ਉਸ ਵਪਾਰੀ ਨੂੰ ਕਿ ਤੁਹਾਡੇ ਨਾਲ ਜੋ ਧੱਕਾ ਹੋਇਆ, ਕਿ ਉਸਨੇ ਦੋਸ਼ ਲਾਏ ਕਿ ਮੈਨੂੰ ਜਾਨ ਤੋਂ ਮਾਰਨ ਦੀ ਧਮਕੀ ਵੀ ਦਿੱਤੀ ਗਈ ਔਰ ਲੁੱਟਣ ਲਈ ਆਖਿਆ ਗਿਆ। ਮੁਲਜ਼ਮ ਸਬ ਇੰਸਪੈਕਟਰ ਨਵੀਨ ਫੋਗਾਟ ਤੇ ਉਸਦੇ ਸਾਥੀ ਪੁਲਿਸ ਕਰਮਚਾਰੀਆਂ ਵਰਿੰਦਰ ਅਤੇ ਸ਼ਿਵ ਕੁਮਾਰ ਨੇ ਬਠਿੰਡਾ ਦੇ ਕਾਰੋਬਾਰੀ ਸੰਜੇ ਗੋਇਲ ਤੋਂ ਦੋ ਦੋ ਹਜ਼ਾਰ ਰੁਪਏ ਦੇ ਨੋਟ ਬਦਲਾਉਣ ਦੇ ਨਾਮ ਦੇ ਉੱਤੇ ਇੱਕ ਕਰੋੜ ਰੁਪਏ ਦੀ ਲੁੱਟ ਕਰ ਕੀਤੀ। ਪੁਲਿਸ ਵਾਲੇ ਸੰਜੇ ਗੋਇਲ ਤੋਂ ਕਿਡਨੈਪ ਕਰਕੇ ਉਸ ਨੂੰ ਸੁੰਨਸਾਨ ਜਗ੍ਹਾ ਦੇ ਉੱਤੇ ਲੈ ਗਏ, ਫਿਰ ਐਨਕਾਊਂਟਰ ਤੇ ਡਰੱਗ ਦੇ ਕੇਸ ਦੇ ਵਿੱਚ ਫਸਾ ਕੇ ਜ਼ਿੰਦਗੀ ਬਰਬਾਦ ਕਰਨ ਦੀ ਧਮਕੀ ਦੇ ਦਿੱਤੀ ਸੀ। ਦੂਸਰੀ ਵਾਰ ਬਰਖਾਸਤ ਹੋਇਆ ਸੀ SHO naveen phogat। ਉਸ ਦਾ ਜਿਹੜਾ ਪਿਛੋਕੜ ਹੈ, ਚੰਡੀਗੜ੍ਹ ਪੁਲਿਸ ਦੇ ਵਿੱਚ ਇੱਕ ਵਾਰ ਬਰਖਾਸਤ ਨਹੀਂ ਹੋਇਆ, ਪਹਿਲਾਂ ਵੀ ਉਸ ਦੀ ਬਰਖਾਸਤਗੀ ਹੋ ਚੁੱਕੀ ਹੈ। ਇੱਕ ਔਰਤ ਨੇ ਇਲਜ਼ਾਮ ਲਾਏ ਸੀ ਔਰ ਉਸ ਮਸਲੇ ਦੇ ਵਿੱਚ ਫਿਰ ਚੰਡੀਗੜ੍ਹ ਪੁਲਿਸ ਨੇ ਉਸ ਨੂੰ ਬਹਾਲ ਕਰ ਦਿੱਤਾ ਸੀ ਤੇ ਐਡੀਸ਼ਨਲ ਚਾਰਜ ਦਿੱਤਾ ਗਿਆ ਸੀ ਥਾਣੇ ਦਾ, ਤੇ ਉਸੇ ਦੇ ਦੌਰਾਨ ਉਸਨੇ ਇੱਕ ਹੋਰ ਅਜਿਹਾ ਮਾਮਲਾ ਸਾਹਮਣੇ ਆ ਗਿਆ। ਨਵੀਨ ਫੋਗਾਟ ਦੀਆਂ ਮੁਸ਼ਕਲਾਂ ਵੀ ਵਧੀਆਂ ਤੇ ਨਾਲ ਜਿਹੜੇ ਹੋਰ ਲੋਕ ਸਨ ਉਹਨਾਂ ਦੀਆਂ ਮੁਸ਼ਕਲਾਂ ਵੀ ਵੱਧ ਗਈਆਂ, ਕਿਉਂਕਿ ਤਿੰਨਾਂ ਨੂੰ ਤਾਂ ਭਗੌੜਾ ਕਰਾਰ ਦੇ ਦਿੱਤਾ ਗਿਆ। ਚੰਡੀਗੜ੍ਹ ਪੁਲਿਸ ਨੇ ਇਸ ਦੇ ਨਾਲ ਨਾਲ ਹੀ ਦੋ ਪੁਲਿਸ ਕਰਮਚਾਰੀਆਂ, ਇਮੀਗ੍ਰੇਸ਼ਨ ਕੰਪਨੀ ਦੇ ਜਿਹੜੇ ਸਰਵਿਸ ਕੌਸ਼ਲ ਨੇ, ਸਰਵੇਸ਼ ਕੌਸ਼ਲ ਗਿੱਲ, ਜਤਿੰਦਰ ਤੇ ਨਾਲ ਹੀ ਪ੍ਰਵੀਨ ਸ਼ਾਹ ਦੇ ਖਿਲਾਫ ਇੱਕ ਕਰੋੜ ਰੁਪਏ ਦੇ ਲੁੱਟ ਦਾ ਮਾਮਲਾ ਦਰਜ ਕੀਤਾ ਸੀ। ਤਾਂ ਬਠਿੰਡਾ ਬੇਸਡ ਉਸ ਵਪਾਰੀ ਦੀ ਸ਼ਿਕਾਇਤ ਦੇ ਆਧਾਰ ਦੇ ਉੱਤੇ ਸਾਰੀ ਕਾਰਵਾਈ ਅੱਗੇ ਤੁਰੀ ਸੀ। ਪੁਲਿਸ ਵੱਲੋਂ ਭਰੋਸਾ ਦਵਾਇਆ ਗਿਆ ਕਿ ਤੁਹਾਨੂੰ ਕੁਝ ਨਹੀਂ ਹੋਵੇਗਾ, ਤੁਹਾਡੀ ਸੁਰੱਖਿਆ ਦਾ ਖਿਆਲ ਵੀ ਰੱਖਿਆ ਜਾਵੇਗਾ ਤੇ ਜੋ ਜੋ ਹੋਇਆ ਤੁਸੀਂ ਦੱਸੋ। ਤੇ ਉਸ ਦੀ ਸ਼ਿਕਾਇਤ ਦੇ ਆਧਾਰ ਦੇ ਉੱਤੇ ਹੀ ਮਾਮਲਾ ਇੱਥੋਂ ਤੱਕ ਪੁੱਜਿਆ, ਇੱਕ ਐਸਐਚਓ ਨੂੰ ਸਰੈਂਡਰ ਕਰਨਾ ਪਿਆ ਤੇ ਤਿੰਨ ਦੋਸ਼ੀ ਜਿਹੜੇ ਹਾਲੇ ਤੱਕ ਮੁਲਜ਼ਮ ਫਰਾਰ ਨੇ, ਨਹੀਂ ਸੀ ਚਾਰ ਮਹੀਨਿਆਂ ਤੋਂ ਪੇਸ਼ ਹੋ ਰਹੇ ਕਿਤੇ ਵੀ, ਤੇ ਉਹਨਾਂ ਨੂੰ ਭਗੌੜਾ ਘੋਸ਼ਿਤ ਕਰ ਦਿੱਤਾ ਗਿਆ। ਤੇ ਇਹ ਵੀ ਇੱਕ ਗੱਲ ਤੈਅ ਹੋ ਚੁੱਕੀ ਹੈ, ਪੱਕੀ ਹੋ ਗਈ ਹੈ ਕਿ ਉਹਨਾਂ ਦੀ ਪ੍ਰਾਪਰਟੀ ਅਟੈਚ ਕੀਤੀ ਜਾਵੇਗੀ, ਉਹਨਾਂ ਦੀ ਜਾਇਦਾਦ ਜ਼ਬਤ ਕੀਤੀ ਜਾਵੇਗੀ। ਇਸ ਨਾਲ ਜੁੜਿਆ ਜੋ ਵੀ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਪਹਿਲ ਦੇ ਆਧਾਰ ਤੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।